ਭਰਥਰੀ ਹਰੀ ਦਾ ਕਥਨ ਹੈ ਕਿ ਹਰੇਕ ਸ਼ਬਦ ਸ਼ਬਦ ਬਣਨ ਤੋਂ ਪਹਿਲਾਂ ਆਦਮੀ ਦੇ ਵਜੂਦ ਅੰਦਰ ਇੱਕ ਕੰਪਨ ਹੁੰਦਾ ਹੈ। ਬਹੁਤ ਦਿਲਚਸਪ ਹੈ ਸ਼ਬਦ ਦੇ ਜਨਮ ਦੀ ਕਹਾਣੀ ਤੇ ਉਸ ਦਾ ਇਤਿਹਾਸ। ਇੱਕ ਸ਼ਬਦ ਹੈ ਪੰਜਾਬ। ਇਸ ਸ਼ਬਦ ਦੀ ਸਭ ਤੋਂ ਪਹਿਲੀ ਵਰਤੋਂ ਕਿਸ ਨੇ ਕੀਤੀ, ਕਿਸ ਕਿਸ ਕਵੀ ਦੀ ਕਵਿਤਾ ਵਿੱਚ ਇਹ ਸ਼ਬਦ ਆਇਆ, ਕਿਸ ਤਰ੍ਹਾਂ ਆਇਆ, ਕਿਸ ਸਤਰ ਵਿੱਚ ਆਇਆ, ਇਸ ਦੀ ਖੋਜ ਕੀਤੀ ਇੱਕ ਪੰਜਾਬੀ ਪਿਆਰੇ ਕਵੀ ਦਾਨ ਸਿੰਘ ਕੋਮਲ ਨੇ ਤੇ ਇੱਕ ਕਿਤਾਬ ਤਿਆਰ ਕੀਤੀ, ਕਵਿਤਾ ਵਿੱਚ ਪੰਜਾਬ। ਆਓ ਅੱਜ ਇਸ ਕਿਤਾਬ ਬਾਰੇ ਗੱਲਬਾਤ ਸੁਣਦੇ ਹਾਂ ਇਸ ਦੇ ਰਚਨਾਕਾਰ ਦਾਨ ਸਿੰਘ ਕੋਮਲ ਹੋਰਾਂ ਅਤੇ ਸਰਦਾਰ ਚਰਨਜੀਤ ਸਿੰਘ ਵਿਚਕਾਰ।
ਪੰਜਾਬ ਤਹਿਜ਼ੀਬ ਦਾ ਪੰਘੂੜਾ ਹੈ। ਇਸ ਪੰਘੂੜੇ ਵਿੱਚ ਜਦੋਂ ਇਲਮ ਦੇ ਬਾਲ ਨੇ ਅੱਖਾਂ ਖੋਲ੍ਹੀਆਂ ਤਾਂ ਚੱਜ ਅਚਾਰ, ਸਲੀਕੇ ਤੇ ਸੱਭਿਅਤਾ ਦੇ ਨੂਰ ਦੇ ਨਾਲ ਇਹ ਧਰਤੀ ਰੌਸ਼ਨਾਈ ਗਈ। ਇੱਥੋਂ ਦੇ ਵਲੀਆਂ, ਪੀਰਾਂ, ਪੈਗੰਬਰਾਂ ਨੇ ਇੱਥੇ ਆਪਣੀਆਂ ਅਮਰ ਪੈੜਾਂ ਛੱਡੀਆਂ। ਤਕਸ਼ਿਲਾ ਯੂਨੀਵਰਸਿਟੀ ਨੇ ਇਲਮ ਦਾ ਚਾਨਣ ਬਖੇਰਿਆ। ਇਸ ਪੰਜਾਬ ਦੇ ਬਾਰੇ ਬਹੁਤ ਸਾਰੇ ਲੇਖਕਾਂ, ਇਤਿਹਾਸਕਾਰਾਂ ਤੇ ਕਵੀਆਂ ਨੇ ਆਪਣੀ ਆਪਣੀ ਕਲਮ ਦੇ ਰਾਹੀਂ ਸੇਵਾ ਕੀਤੀ ਹੈ ਔਰ ਉਹਨਾਂ ਸੇਵਾ ਕਰਨ ਵਾਲਿਆਂ ਦੇ ਵਿੱਚੋਂ ਇੱਕ ਸਰਵਰਕ ਤੇ ਉੱਭਰਦਾ ਹੋਇਆ ਨਾਮ ਜੋ ਹੈ ਉਹ ਸਰਦਾਰ ਦਾਨ ਸਿੰਘ ਕੋਮਲ ਦਾ ਹੈ, ਜਿਨ੍ਹਾਂ ਨੇ ਕਵਿਤਾ ਵਿੱਚ ਪੰਜਾਬ ਨਾਮ ਦੀ ਕਿਤਾਬ ਰਚ ਕੇ ਪੰਜਾਬ ਸ਼ਬਦ ਨੂੰ ਸੁਰੱਖਿਅਤ ਕੀਤਾ ਹੈ ਹਮੇਸ਼ਾ ਹਮੇਸ਼ਾ ਦੇ ਵਾਸਤੇ। ਅੱਜ ਅਸੀਂ ਇਸ Adbi Darwaza ਨਾਮ ਦੇ ਪ੍ਰੋਗਰਾਮ ਦੇ ਵਿੱਚ ਸਰਦਾਰ ਦਾਨ ਸਿੰਘ ਕੋਮਲ ਹੋਰਾਂ ਨੂੰ ਜੀ ਆਇਆਂ ਕਹਿੰਦੇ ਹਾਂ। ਅੱਜ ਅਸੀਂ ਉਹਨਾਂ ਦੇ ਨਾਲ ਗੁਫ਼ਤਗੂ ਕਰਦੇ ਹਾਂ ਅਤੇ ਉਹਨਾਂ ਦੇ ਵਿਚਾਰਾਂ ਦੇ ਵਿੱਚ ਉਹਨਾਂ ਦੇ ਵਿਚਾਰਾਂ ਦੇ ਨਾਲ ਅਸੀਂ ਤੁਹਾਨੂੰ ਸਾਰਿਆਂ ਨੂੰ ਜਾਣੂ ਕਰਵਾਉਂਦੇ ਹਾਂ। ਕੋਮਲ ਜੀ, ਸਾਨੂੰ ਕਿਰਪਾ ਕਰਕੇ ਦੱਸਣ ਦੀ ਖੇਚਲ ਕਰੋ ਕਿ ਇਹ ਪੰਜਾਬ ਸ਼ਬਦ ਦਾ ਖਿਆਲ ਤੁਹਾਨੂੰ ਕਿੱਥੋਂ ਆਇਆ ਔਰ ਕਿਵੇਂ ਆਇਆ, ਕਿਵੇਂ ਤੁਸੀਂ ਇਸ ਨੂੰ ਸੰਭਾਲ ਲੈਣ ਵਾਸਤੇ ਸੋਚਿਆ, ਉਹਦੇ ਵਾਸਤੇ ਕੀ ਕੀ ਤਰੱਦਦ ਕੀਤਾ?
ਮੇਰਾ ਵਿਚਾਰ ਇਹ ਪੁਸਤਕ ਲਿਖਣ ਦਾ ਇਸ ਤਰ੍ਹਾਂ ਬਣਿਆ ਕਿ ਮੇਰੇ ਕੋਲ ਦੋ ਚਾਰ ਪੰਜ ਚੀਜ਼ਾਂ ਪੰਜਾਬ ਦੇ ਬਾਰੇ ਆ ਗਈਆਂ ਸਨ, ਕੁਝ ਪ੍ਰਸਿੱਧ ਵਿਦਵਾਨਾਂ ਦੀਆਂ, ਜਿਵੇਂ ਕਿ ਨੰਦ ਲਾਲ ਨੂਰਪੁਰੀ, ਧਨੀ ਰਾਮ ਚਾਤਰਕ, ਅੰਮ੍ਰਿਤਾ ਪ੍ਰੀਤਮ ਔਰ ਕਰਤਾਰ ਸਿੰਘ ਬਲਗਣ ਆਦਿ। ਮੈਂ ਆਪਣਾ ਇਹ ਵਿਚਾਰ ਬਣਾਇਆ ਕਿ ਇਸ ਦੇ ਆਧਾਰ ਦੇ ਉੱਤੇ ਮੈਂ ਪੰਜਾਬ ਦੇ ਬਾਰੇ ਕੁਝ ਲਿਖਾਂ, ਕੋਈ ਲੇਖ ਲਿਖਾਂਗਾ, ਔਰ ਉਹ ਮੈਂ ਲੇਖ ਤੇ ਨਾ ਲਿਖ ਸਕਿਆ। ਔਰ ਮੈਨੂੰ ਇਹ ਆਦਤ ਪੈ ਗਈ ਕਿ ਮੈਂ ਹੋਰ ਕਵਿਤਾਵਾਂ ਇਕੱਠੀਆਂ ਕਰਕੇ ਵੱਡੀ ਪੁਸਤਕ ਬਣਾ ਲਵਾਂਗਾ। ਪਹਿਲਾਂ ਮੈਂ ਛੋਟੀ ਪੁਸਤਕ ਦਾ ਵਿਚਾਰ ਕੀਤਾ ਸੀ, ਲੇਕਿਨ ਮੈਟਰ ਹੋਰ ਵੱਧ ਗਿਆ। ਉਸ ਤੋਂ ਬਾਅਦ ਮੈਂ ਵੱਡੀ ਪੁਸਤਕ ਬਣਾਉਣ ਦਾ ਵਿਚਾਰ ਕੀਤਾ, ਫਿਰ ਵੀ ਮੈਂ ਉਹ ਤੇ ਨਾ ਤਿਆਰ ਕਰ ਸਕਿਆ। ਫਿਰ ਮੈਂ ਕਿਹਾ ਕਿ ਕੋਈ ਮੈਂ ਗ੍ਰੰਥ ਤਿਆਰ ਕਰਾਂਗਾ, ਔਰ ਜਿੰਨਾ ਵੀ ਮੈਨੂੰ ਮੈਟਰ ਮਿਲਿਆ ਮੈਂ ਉਹ ਇਕੱਠਾ ਕਰਦਾ ਰਿਹਾ। ਔਰ ਇਹਦੇ ਨਾਲ ਨਾਲ ਮੈਂ ਉਹਨਾਂ ਦੀਆਂ ਜੀਵਨੀਆਂ ਵੀ ਸ਼ੁਰੂ ਕੀਤੀਆਂ ਅਤੇ ਜਿਸ ਦੀ ਕਵਿਤਾ ਦੇ ਵਿੱਚ ਕੋਈ ਵੀ ਪੰਜਾਬ ਦਾ ਸ਼ਬਦ ਸੀ ਉਹ ਮੈਂ ਆਪਣੇ ਨੋਟ ਕਰ ਲਿਆ।
ਇਹ ਤੁਸਾਂ ਬਹੁਤ ਉਪਕਾਰ ਕੀਤਾ ਹੈ ਪੰਜਾਬੀ ਸਾਹਿਤ ਦੇ ਉੱਤੇ ਕਿ ਪੰਜਾਬ ਦੇ ਸ਼ਬਦ ਨੂੰ ਸੰਭਾਲ ਲਿਆ ਹੈ, ਲੇਕਿਨ ਕਿਰਪਾ ਕਰਕੇ ਇਹ ਦੱਸੋ ਕਿ ਇਹਦੇ ਵਾਸਤੇ ਤੁਹਾਨੂੰ ਕੀ ਕੀ, ਕਿੱਥੇ ਕਿੱਥੇ ਜਾਣਾ ਪਿਆ, ਕੀ ਕੀ ਖੇਚਲਾਂ ਕਰਨੀਆਂ ਪਈਆਂ, ਕਿੰਨੇ ਕੁ ਵਰਕੇ ਫੋਲਣੇ ਪਏ ਤਾਂ ਕਿ ਇਹ ਸ਼ਬਦ ਨੂੰ ਤੁਸੀਂ ਮੁੱਖ ਸਫੇ ਦੇ ਉੱਤੇ, ਪੰਜਾਬੀ ਸਾਹਿਤ ਦੇ ਮੁੱਖ ਸਫੇ ਤੇ, ਇਤਿਹਾਸ ਦੇ ਸਫੇ ਤੇ ਲਿਆ ਸਕੋ। ਇਹ ਕਿਰਪਾ ਕਰਕੇ ਦੱਸਣ ਦੀ ਖੇਚਲ ਕਰੋ।
ਇਹਦੇ ਵਾਸਤੇ ਮੈਂ ਵਿਚਾਰ ਕੀਤਾ ਕਿ ਖੋਜ ਕੀਤੀ ਜਾਵੇ, ਔਰ ਉਸ ਖੋਜ ਅਨੁਸਾਰ ਮੈਂ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਪੰਜਾਬੀ ਭਵਨ ਦੇ ਵਿੱਚ ਜਿਹੜੀ ਲਾਇਬ੍ਰੇਰੀ ਹੈ, ਮੈਂ ਉਹਦੀਆਂ ਕਿਤਾਬਾਂ ਜਿਹੜੀਆਂ ਹੈ ਉਹ ਫੋਲਣੀਆਂ ਸ਼ੁਰੂ ਕੀਤੀਆਂ। ਉਸ ਵੇਲੇ ਉਹ ਕਿਤਾਬਾਂ ਬਹੁਤ ਜ਼ਿਆਦਾ ਨਹੀਂ ਸਨ, ਲੇਕਿਨ ਮੈਂ ਪੰਜਾਬੀ ਸਾਹਿਤ ਦਾ ਇਤਿਹਾਸ ਔਰ ਜਿਨ੍ਹਾਂ ਕਿਤਾਬਾਂ ਵਿੱਚ ਕਵਿਤਾਵਾਂ ਸਨ ਸਿਰਫ ਉਹ ਕਿਤਾਬਾਂ ਵੇਖੀਆਂ ਜਾਂ ਕਿੱਸੇ ਵੇਖੇ ਪੁਰਾਣੇ। ਉਸ ਤੋਂ ਬਾਅਦ ਮੈਂ ਜਿੰਨੀਆਂ ਵੀ ਕਿਤਾਬਾਂ ਸੀ ਉਹ ਹੋਰ ਕੋਈ ਨਹੀਂ ਵੇਖੀਆਂ। ਔਰ ਮੈਂ ਉਹ ਉਸ ਵੇਲੇ ਮੇਰਾ ਖਿਆਲ ਹੈ ਕਿ ਪੰਦਰਾਂ ਸੋਲਾਂ ਹਜ਼ਾਰ ਕਿਤਾਬ ਮੈਂ ਫੋਲੀ ਔਰ ਕਈ ਦਿਨ ਫੋਲਦਾ ਰਿਹਾ। ਉਹਦੇ ਬਾਅਦ ਮੈਂ Guru Ramdas library Amritsar, reference library Amritsar ਅਤੇ ਹੋਰ ਕਈਆਂ ਲਾਇ ਲਾਇਬ੍ਰੇਰੀਆਂ ਵਿੱਚ ਫਿਰ ਕੇ ਮੈਂ ਮੈਟਰ ਇਕੱਠਾ ਕੀਤਾ। ਜਦੋਂ ਵੀ ਮੈਨੂੰ ਕੋਈ ਕਿਤਾਬ ਮਿਲਦੀ ਜਾਂ ਮੈਨੂੰ ਕੋਈ ਪਰਚਾ ਅਖਬਾਰ ਜਾਂ ਜਿੱਥੋਂ ਵੀ ਹੁੰਦਾ ਉਹ ਮੈਂ ਨੋਟ ਕਰੀ ਜਾਂਦਾ ਜਾਂ ਮੈਂ ਫੋਟੋ ਸਟੇਟ ਕਰਾਈ ਜਾਂਦਾ ਸਾਂ, ਔਰ ਇਸ ਤਰ੍ਹਾਂ ਮੈਂ ਬਹੁਤ ਸਾਰਾ ਮੈਟਰ ਇਕੱਠਾ ਇਸ ਤਰ੍ਹਾਂ ਕੀਤਾ ਹੈ।
ਇਹ ਬੜੀ ਗਾਖੜੀ ਰਾਹ ਸੀ, ਬੜਾ ਬਿਖਮ ਮਾਰਗ ਸੀ ਜਿਹੜਾ ਤੁਸਾਂ ਨੇ ਇਹ ਤੈਅ ਕੀਤਾ ਹੈ। ਲੇਕਿਨ ਇੱਕ ਗੱਲ ਜਿਹੜੀ ਹੈ ਉਹ ਚਿੰਤਨ ਦੇ ਵਿੱਚ ਰੜਕਦੀ ਹੈ ਕਿ ਪੰਜਾਬ ਸ਼ਬਦ ਦੇ ਬਾਰੇ, ਪੰਜਾਬ ਦੇ ਬਾਰੇ ਲਿਖਿਆ ਬਹੁਤ ਲੋਕਾਂ ਨੇ ਹੈ, ਲੇਕਿਨ ਵਿਸ਼ੇਸ਼ ਤੌਰ ਤੇ ਉਹ ਪੰਜਾਬ ਦਾ ਨਾਮ ਜਿਹੜਾ ਹੈ ਉਹ ਆਪਣੀ ਰਚਨਾ ਦੇ ਵਿੱਚ ਨਹੀਂ ਲਿਆ ਸਕੇ। ਗੁਰੂ ਨਾਨਕ ਦੇ ਕਲਾਮ ਵਿੱਚ ਪੰਜਾਬ ਦਾ ਨਾਮ ਨਹੀਂ ਮਿਲਦਾ। ਜਿਵੇਂ ਪਾਤਰ ਦੀ ਇੱਕ ਬੜੀ ਮਕਬੂਲ ਰਚਨਾ ਹੈ ਕਿ ਲੱਗੀ ਪਹਿਲਾਂ ਵਾਰਿਸ ਸ਼ਾਹ ਨੂੰ ਵੰਡਿਆ ਸੀ, ਹੁਣ ਸ਼ਿਵ ਕੁਮਾਰ ਦੀ ਵਾਰੀ ਏ, ਉਹ ਜ਼ਖਮ ਤੁਹਾਨੂੰ ਭੁੱਲ ਗਏ ਜੋ ਨਵਿਆਂ ਦੀ ਫੇਰ ਤਿਆਰੀ ਏ। ਤੋ ਇਸ ਕਰਕੇ ਕੀ ਅਸੀਂ ਉਹਨਾਂ ਨੂੰ, ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਦਰਿਆਵਾਂ ਬਾਰੇ, ਖੇਤਾਂ ਬਾਰੇ, ਤਹਿਜ਼ੀਬ ਬਾਰੇ, ਸੱਭਿਆਚਾਰ ਬਾਰੇ, ਇਥੋਂ ਦੇ ਕਲਚਰ ਬਾਰੇ, ਤਮੱਦਨ ਤੇ ਤਸੱਵੁਫ ਦੇ ਬਾਰੇ ਲਿਖਿਆ ਹੈ, ਕਿ ਉਹਨਾਂ ਨੂੰ ਅਸੀਂ ਕਿਸ ਸਟੇਜ ਦੇ ਉੱਤੇ ਰੱਖਾਂਗੇ, ਕਿਸ ਸੰਦਰਭ ਵਿੱਚ ਰੱਖਾਂਗੇ?
ਗੱਲ ਇਹ ਹੈ ਜੀ ਵੀ ਪੰਜਾਬ ਸ਼ਬਦ ਜੇ ਮੈਂ ਸ਼ਰਤ ਨਾ ਰੱਖਾਂ ਇਸ ਕਿਤਾਬ ਵਾਸਤੇ ਤੇ ਇਹ ਇੰਨਾ ਵੱਡਾ ਗ੍ਰੰਥ ਬਣ ਸਕਦਾ ਹੈ, ਕਿਉਂਕਿ ਇੰਨੀ ਕਵਿਤਾ ਹੈ। ਪੰਜਾਬ ਕੋਈ ਛੋਟਾ, ਕਿੰਨੇ ਸੱਤ ਸੌ ਸਾਲ ਦਾ ਇਤਿਹਾਸ ਮੈਂ ਇਕੱਠਾ ਕੀਤਾ ਹੈ। ਉਹਦੇ ਵਿੱਚ ਮੈਂ ਇਹ ਸ਼ਰਤ ਰੱਖੀ ਹੈ ਕਿ ਜਿਸ ਦੀ ਕਵਿਤਾ ਵਿੱਚ ਪੰਜਾਬ ਸ਼ਬਦ ਹੋਵੇਗਾ, ਇਸੇ ਉਹ ਹੀ ਮੈਂ ਕਵਿਤਾ ਲੈਣੀ ਆ, ਦੂਜੀ ਕਵਿਤਾ ਨਹੀਂ ਲੈਣੀ। ਔਰ ਇਸ ਤਰ੍ਹਾਂ ਮੇਰੀ ਮਜਬੂਰੀ ਇਹ ਹੋਈ ਕਿ ਮੈਂ ਬੜੇ ਬੜੇ ਪ੍ਰਸਿੱਧ ਵਿਦਵਾਨ ਬਾਬਾ ਬਲਵੰਤ ਸਿੰਘ ਔਰ ਡਾਕਟਰ ਸਾਹਿਬ ਭਾਈ ਵੀਰ ਸਿੰਘ ਜਿਹੜੇ ਹੈ, ਉਹਨਾਂ ਨੂੰ ਇਗਨੋਰ ਕੀਤਾ ਗਿਆ, ਛੱਡਿਆ ਗਿਆ। ਔਰ ਮੈਂ ਇਸ ਕਿਤਾਬ ਵਿੱਚ ਜ਼ਿਕਰ ਕੀਤਾ ਦੋਵਾਂ ਵਾਸਤੇ ਕਿ ਕੋਈ ਮੈਨੂੰ ਦੱਸ ਦੇਵੇ ਵੀ ਉਹਨਾਂ ਦੀ ਕਵਿਤਾ ਦੇ ਵਿੱਚ ਇਹ ਪੰਜਾਬ ਸ਼ਬਦ ਨਹੀਂ ਹੈ। ਇਹ ਸ਼ਰਤ ਨਾ ਹੋਵੇ ਤੇ ਬਹੁਤ ਵੱਡਾ ਗ੍ਰੰਥ ਬਣ ਜਾਂਦਾ ਸੀ। ਇਸ ਵਾਸਤੇ ਮੇਰੀ ਮਜਬੂਰੀ ਹੈ ਕਿ ਮੈਂ ਇਹਨੂੰ ਸੀਮਿਤ ਰੱਖਿਆ ਹੈ, ਉਹ ਇਹ ਮੇਰੀ ਮਜਬੂਰੀ ਹੈ ਬਸ ਇਹ।
ਪਰ ਕੋਮਲ ਜੀ, ਕੋਈ ਸੁਖਾਵਾਂ ਅੰਦਾਜ਼ ਜਿਹੜਾ ਹੈ ਉਹ ਜ਼ਰੂਰ ਤੁਹਾਨੂੰ ਆਪਣੀ ਕਵਿਤਾ ਵਿੱਚ ਕਰਨਾ, ਕਿਤਾਬ ਵਿੱਚ ਕਰਨਾ ਚਾਹੀਦਾ ਸੀ, ਕਿਉਂਕਿ ਲਿਖਿਆ ਉਹਨਾਂ ਵੀ ਪੰਜਾਬ ਦੇ ਬਾਰੇ ਆ। ਚਲੋ, ਇਹ ਬਹੁਤ ਖੂਬਸੂਰਤ ਖਿਆਲ ਹੈ ਤੁਹਾਡਾ। ਹੁਣ ਇੱਕ ਦੱਸੋ ਕਿਰਪਾ ਕਰਕੇ ਕਿ ਉੱਨੀ ਸੌ ਸੰਤਾਲੀ ਤੱਕ ਦਾ ਤਾਂ ਤੁਸਾਂ ਇਹ ਪੰਜਾਬ ਸ਼ਬਦ ਕਵਿਤਾ ਦੇ ਵਿੱਚ ਜਿਸ ਸੰਦਰਭ ਵਿੱਚ ਵੀ ਆਇਆ ਸੰਭਾਲ ਕੇ ਰੱਖ ਲਿਆ, ਉੱਨੀ ਸੌ ਸੰਤਾਲੀ ਤੋਂ ਬਾਅਦ ਦਾ ਜਿਹੜਾ ਸਮਾਂ ਹੈ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਜਾਂ ਪੰਜ ਤੱਕ ਮੈਂ ਜਿਹੜੀਆਂ ਕਵਿਤਾ ਇਕੱਠੀਆਂ ਕੀਤੀਆਂ ਨੇ, ਉਹਦੇ ਵਿੱਚ ਵੀ ਇਹੋ ਸ਼ਰਤ ਰੱਖੀ ਹੈ ਕਿ ਬੜੇ ਬੜਿਆਂ ਨੂੰ ਇਗਨੋਰ ਕੀਤਾ ਗਿਆ ਹੈ।
ਜੀ।
ਉਹ ਕਿਤਾਬ ਇਸ ਵੇਲੇ ਲਾਹੌਰ ਬੁੱਕ ਸ਼ਾਪ ਛਾਪ ਰਿਹਾ ਹੈ, ਉਹਦੇ ਉਹਨਾਂ ਮੈਂ ਖਰੜਾ ਬਣਾ ਕੇ ਦੇ ਦਿੱਤਾ ਹੈ। ਇਹ ਜਿਹੜੀ ਪੁਸਤਕ ਹੈ, ਇਹ ਹੈ ਪਹਿਲਾ ਪਹਿਲੀ ਜਿਲਦ, ਉਹ ਹੈ ਦੂਜੀ ਜਿਲਦ। ਇਹ ਉੱਨੀ ਸੌ ਸੰਤਾਲੀ ਤੋਂ ਦੋ ਹਜ਼ਾਰ ਛੇ ਤੱਕ ਉਹ ਕਿਤਾਬ ਜਿਹੜੀ ਹੈ ਇਸ ਵੇਲੇ ਪ੍ਰੈਸ ਵਿੱਚ ਹੈ, ਉਹ ਛਪੇਗੀ ਔਰ ਉਹ ਸਾਹਮਣੇ ਆਏਗੀ। ਉਹਦੇ ਵਿੱਚ ਵੀ ਇਹੋ ਹੀ ਸ਼ਰਤਾਂ ਨੇ, ਜਿਹੜਾ ਕਿ ਮੈਂ ਮਜਬੂਰ ਹੋ ਕੇ ਇਹ ਇਸ ਤੋਂ ਬਿਨਾਂ ਨਹੀਂ ਹੋ ਸਕਦਾ ਸੀ ਕਿ ਮੈਂ ਹੋਰ ਮੈਟਰ ਪਾਵਾਂ। ਲੇਕਿਨ ਇੱਕ ਗੱਲ ਜ਼ਰੂਰੀ ਆ, ਜਿਸ ਦੀ ਮੈਂ ਕਵਿਤਾ ਲਈ ਆ, ਉਹਦੇ ਬਾਅਦ ਉਹਦਾ ਮੈਂ ਜੀਵਨ ਔਰ ਉਹਦੀ ਰਚਨਾ ਬਾਰੇ ਮੈਂ ਜ਼ਿਕਰ ਕੀਤਾ ਪੂਰਾ। ਸਿਰਫ ਕਵਿਤਾ ਹੀ ਨਹੀਂ ਲਈ, ਮੈਂ ਸਾਰੀ ਉਹਦੀ ਜੀਵਨੀ ਲਿਖੀ ਆ। ਔਰ ਜੀਵਨੀ ਲੱਭਣ ਵਾਸਤੇ ਵੀ ਮੈਨੂੰ ਬੜੀ ਔਖੇ ਹੋਇਆ। ਕਈ ਜਗ੍ਹਾ 'ਤੇ ਮੈਨੂੰ ਦੋ ਸਤਰਾਂ ਮਿਲ ਗਈਆਂ ਨੇ, ਉਹ ਦੋ ਸਤਰਾਂ ਮਿਲ ਗਈਆਂ ਔਰ ਮੈਨੂੰ ਉਹਦੀ ਜੀਵਨੀ ਨਹੀਂ ਮਿਲ ਰਹੀ।
ਜੀ।
ਔਰ ਫਿਰ ਮੈਂ ਕਿਤਾਬਾਂ ਫੋਲਣੀਆਂ ਸ਼ੁਰੂ ਕੀਤੀਆਂ ਔਰ ਮੈਂ ਉਹਨੂੰ ਲੱਭਦਾ ਤਾਂ ਮੈਨੂੰ ਕੁਝ ਹੋਰ ਲੱਭ ਜਾਂਦਾ, ਉਸ ਤੋਂ ਅੱਗੇ ਤੁਰਦਾ ਹਾਂ ਤਾਂ ਮੈਨੂੰ ਕੁਝ ਹੋਰ ਲੱਭ ਜਾਂਦਾ, ਲੇਕਿਨ ਉਹ ਕਵੀ ਨਹੀਂ ਲੱਭਦਾ। ਅਖੀਰ ਮੈਂ ਲੱਭ ਲੈਂਦਾ ਹਾਂ। ਦੋ ਸਤਰਾਂ ਵਾਸਤੇ ਮੈਨੂੰ ਬੜੀ ਘਾਲਣਾ ਘਾਲਣੀ ਪਈ ਔਰ ਕਈ ਮਤਲਬ ਬਹੁਤ ਸਮਾਂ ਲਾ ਕੇ ਮੈਂ ਉਹ ਪੂਰਾ ਕੀਤਾ ਕੰਮ। ਇਹ ਗੱਲ ਹੈ ਜੀ।
ਕੋਮਲ ਜੀ, ਤੁਸਾਂ ਬਾਰ੍ਹਵੀਂ ਸਦੀ ਤੋਂ ਲੈ ਕੇ ਹੁਣ ਤੱਕ ਦੇ ਸ਼ਬਦ ਪੰਜਾਬ ਦੇ ਇਤਿਹਾਸ ਨੂੰ ਇਸ ਕਿਤਾਬ ਵਿੱਚ ਸੰਭਾਲ ਲਿਆ।
ਔਰ ਇਸ ਨੂੰ ਲੱਭਦੇ ਵਕਤ, ਸੰਭਾਲਦੇ ਵਕਤ ਤੁਸੀਂ ਬੜੀਆਂ ਬੜੀਆਂ ਨਾਯਾਬ, ਕੀਮਤੀ ਤੇ ਦੁਰਲੱਭ ਪੰਕਤੀਆਂ ਦੇ ਵਿੱਚੋਂ ਦੀ ਵੀ ਲੰਘੇ ਹੋਵੋਗੇ। ਜਿਵੇਂ ਕਿ ਇਕਬਾਲ ਨੇ ਕਿਹਾ ਹੈ, ਫਿਰ ਉਠੀ ਆਖਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਇੱਕ ਮਰਦ ਕਾਮਲ ਨੇ ਜਗਾਇਆ ਖੁਆਬ ਸੇ। ਤੁਸੀਂ ਵੀ ਦਰਸ਼ਕਾਂ ਨੂੰ ਉਸ ਖੁਆਬ ਦੇ ਵਿੱਚੋਂ ਜਗਾ ਕੇ ਜੋ ਆਪਣੀ ਪਸੰਦੀਦਾ ਪੰਕਤੀ ਹੈ, ਉਹ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਇੱਕ ਕਵਿਤਾ ਨਹੀਂ ਹੈ, ਬਹੁਤ ਜ਼ਿਆਦਾ ਨੇ। ਮੈਂ ਇੱਕ ਜੋ ਮੇਰੇ ਸਾਹਮਣੇ ਆਈ ਹੈ, ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਦੇਣਾ ਇਸ ਕਿਤਾਬ ਚੋਂ।
ਜੀ।
ਬੋਲੀ ਠੇਠ ਜ਼ਬਾਨ ਪੰਜਾਬ ਅੰਦਰ, ਇਹਦਾ ਸ਼ੇਰ ਚੰਗਾ ਰਸਦਾਰ ਹੈ ਜੀ।
ਵਾਹ,
ਵਾਰਸ ਸ਼ਾਹ ਦੀ ਪਾਕ ਕਲਾਮ ਪੜ੍ਹਨੀ, ਬੂਰੀ ਮੱਝ ਦੀ ਚੁੰਘਣੀ ਧਾਰ ਹੈ ਜੀ।
ਕਿਆ ਪੰਜਾਬੀਅਤ ਹੈ, ਕਿਆ ਪੰਜਾਬੀਅਤ ਹੈ। ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਹੈ ਜੀ।